ਕੀ ਕਰਨਾ? ਕੀ ਕਰਾਂ?
ਬਾਈ, ਥੋੜ੍ਹਾ ਜਿਹਾ ਇਹਨੂੰ ਹੋ ਜਾਓ ਤੁਸੀਂ, ਥੋੜ੍ਹਾ ਜਿਹਾ ਇਹਨੂੰ ਹੋ ਜਾਓ, ਥੋੜ੍ਹਾ ਜਿਹਾ ਤੁਸੀਂ ਇਹਨੂੰ ਹੋ ਜਾਓ। ਵਾਹਿਗੁਰੂ ਜੀ। ਐਂ ਲੱਗਦਾ ਨਾ ਜਿਵੇਂ ਭਗਵੰਤ ਮਾਨ ਆਪਣੇ 'ਚ ਹੀ ਬੈਠਾ ਹੈ, ਹੈ ਨਾ? ਬਾਬਾ ਜੀ, ਕੀ ਨਾਮ ਆਪਣਾ?
ਮਨਪ੍ਰੀਤ ਸਿੰਘ।
ਪਿੰਡ ਕਿਹੜਾ?
ਹਾਂ ਭਾਈ।
ਬੁੱਧਕੇ। ਵਾਰਡ ਨੰਬਰ ਕਿੰਨਾ?
10।
10। ਜ਼ਿਲ੍ਹਾ ਫਿਰੋਜ਼ਪੁਰ। ਹਾਂਜੀ ਬਾਈ ਜੀ, ਆਪਣਾ ਕੀ ਨਾਮ? ਮਹਿੰਦਰ ਸਿੰਘ। ਆਪਾਂ ਕਿੱਥੋਂ ਦੇ ਰਹਿਣ ਵਾਲੇ ਹਾਂ? ਹਾਂਜੀ ਬਾਬਾ ਜੀ, ਆਪਣਾ ਕੀ ਨਾਮ ਆ ਜੀ?
ਸਰਜੀਤ ਸਿੰਘ।
ਮਾੜਾ ਜਿਹਾ ਮੇਰੇ ਵੱਲੇ ਵੀ ਵੇਖ ਲਾ।
ਹਾਂਜੀ, ਹਾਂਜੀ।
ਪਰਾਂ ਨੂੰ ਦੇਖ ਰਿਹਾ, ਚੱਲ ਭਗਵੰਤ ਮਾਨ ਵੱਲੇ ਵੇਖ ਰਹੇ ਹੋ।
ਸਰਜੀਤ ਸਿੰਘ।
ਸਰਜੀਤ ਸਿੰਘ। ਬਾਬਾ ਜੀ, ਤੁਹਾਡੀਆਂ ਗੱਲਾਂ ਸੁਣੀਆਂ, ਬਹੁਤ ਵਧੀਆ ਲੱਗੀਆਂ। ਗੱਲ ਆਪਾਂ ਤੋਰੀ ਸੀਗੀ ਕਿ ਅਸੀਂ ਵੋਟਾਂ ਕਿੰਨੀਆਂ ਪਾਈਆਂ ਤੇ ਸਾਡੀ ਸੁਣਵਾਈ ਨਹੀਂ ਹੋਈ। ਆਪਾਂ ਉੱਥੋਂ ਹੀ ਗੱਲ ਫਿਰ ਸ਼ੁਰੂ ਕਰੀਏ, ਉੱਥੋਂ ਹੀ ਗੱਲ ਫਿਰ ਸ਼ੁਰੂ ਕਰੀਏ। ਹਾਂ, ਦੱਸਿਓ ਕਿਵੇਂ ਵੋਟਾਂ ਤੁਸੀਂ ਪਾਉਂਦੇ ਆਏ?
ਹਾਂ।
76 ਸਾਲ ਤੋਂ ਵੋਟਾਂ ਪਾਉਂਦੇ ਆਏ ਆ। ਵੋਟ ਜਦੋਂ ਪੈ ਜਾਂਦੀ ਆ, ਵੋਟ ਪਾਉਣ ਤੋਂ ਬਾਅਦ ਚ ਜਿਹਨੂੰ ਵੋਟ ਪਾਉਣੇ ਆ, ਉਹ ਕਿਹੜੀ ਜਗ੍ਹਾ ਤੇ ਰੱਖਦਾ, ਉਹਦਾ ਵਜਨ ਮਾਣ ਕਿੰਨਾ ਕੁ ਰਹਿ ਜਾਂਦਾ?
ਕੱਖ ਵੀ ਨਹੀਂ ਕਰਦਾ, ਕੱਖੋਂ ਹੌਲੇ ਕਰਦਾ। ਜੇ ਜਿਹੜਾ ਸਾਨੂੰ ਕੰਮ ਹੁੰਦਾ, ਸਾਡਾ ਕੋਈ ਹੁੰਦਾ ਨਹੀਂ।
ਬਸ।
ਹਾਂ, ਇਹੀ ਰੌਲਾ ਸਾਡਾ ਉਹਨਾਂ ਨਾਲ।
ਜਦੋਂ ਤੁਸੀਂ ਕੰਮ ਲਈ ਜਾਂਦੇ, ਕਈਆਂ ਤੁਹਾਨੂੰ ਮੋੜਿਆ ਵੀ ਕਿਸੇ ਨੇ ਕੰਮ ਤੋਂ ਕਿ ਉਹ ਕੰਮ ਦੇ ਨਾਲ ਤੁਰ ਪੈਂਦੇ ਆ?
ਤੁਰਦੇ ਨਹੀਂ ਸਾਡੇ ਨਾਲ।
ਨਹੀਂ ਤੁਰਦੇ।
ਮੋੜਿਆ, ਉੱਥੇ ਨਹੀਂ ਮੋੜਿਆ ਜਿਹਦੀ ਤੁਹਾਨੂੰ ਗੱਲ ਕਰਕੇ ਹਟਿਆ, ਚੇਅਰਮੈਨ ਦੀ ਸਰਪੰਚ ਦੀ ਸੀ।
ਅੱਛਾ।
ਹਾਂ, ਮਗਰੋਂ ਸਗੋਂ ਜਿਹੜੇ ਆ ਮਗਰੋਂ ਮੁੰਡੇ ਦੂਜੇ ਬਣੇ ਆ, ਇਹ ਸਾਡੇ ਨਾਲ ਸਗੋਂ ਤੁਰ ਪੈਂਦੇ ਸੀ। ਮੂਹਰੇ ਲੱਗ ਕੇ ਕੰਮ ਕਰਦੇ ਵੀ ਸੀ, ਜਿੱਥੋਂ ਤੱਕ ਜ਼ੋਰ ਲੱਗਾ ਲਾਉਂਦੇ ਵੀ ਆ। ਇਹ ਵੀ ਨਹੀਂ ਲਾਉਂਦੇ, ਪਰ ਦੂਜੀ ਪਨੀਰੀ ਚੋਂ।
ਦੂਜੀ ਪਨੀਰੀ।
ਹਾਂ।
ਹਾਂਜੀ ਬਾਈ ਜੀ, ਆਪਣਾ ਕੀ ਨਾਮ ਆ? ਤੁਸੀਂ ਬਾਬਾ ਜੀ ਦੀ ਗੱਲ ਦੇ ਨਾਲ ਸਹਿਮਤ ਹੋ? ਬਿਲਕੁਲ ਠੀਕ। ਅੱਛਾ, ਤੁਹਾਡੇ ਨਾਲ ਵੀ ਕਦੀ ਐਵੇਂ ਹੋਇਆ ਕਿ ਜੀ?
ਪਹਿਲਾਂ ਤੋਂ ਜਦੋਂ ਅਸੀਂ, ਸਾਡਾ ਕੋਈ ਕਾਂਗਰਸ ਦਾ ਕਾਰਡ ਨਹੀਂ ਸੀ ਜੀ, ਉਦੋਂ ਅਸੀਂ ਆਮ ਹੀ ਵੋਟਾਂ ਪਾਉਂਦੇ ਸੀ ਤੇ ਸਾਡਾ ਕੰਮ ਨਹੀਂ ਹੁੰਦਾ ਸੀ। ਅਸੀਂ ਐਤਕੀਂ ਵੋਟ ਸ਼ਰੇਆਮ ਪਾਈ ਹੈ ਤੇ ਸਾਡਾ ਐਤਕੀਂ ਕਣਕ ਦਾ ਕਾਰਡ ਬਣ ਗਿਆ, ਜਿਹੜੀ ਸਹੀ ਗੱਲ ਹੈ।
ਠੀਕ ਹੈ।
ਪਹਿਲਾਂ ਅਸੀਂ ਵੋਟਾਂ ਪਾਉਂਦੇ ਰਹੇ ਹਾਂ, ਅਕਾਲੀ ਕਾਂਗਰਸ ਸਰਕਾਰ ਆਉਂਦੀ ਰਹੀ ਆ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਹੱਥ ਜੋੜ ਕੇ ਸਾਰੇ ਨੇ ਕਹਿੰਦੇ ਸੀ, "ਯਾਰ, ਸਾਡਾ ਕੰਮ ਕਰ ਦਿਓ, ਕੰਮ ਕਰ ਦਿਓ", ਕੋਈ ਨਹੀਂ ਕਰਦਾ ਸੀ। ਜਦੋਂ ਮਾੜਾ ਜਿਹਾ ਸਟੈਪ ਚੱਕਿਆ, ਕਿਸੇ ਪਾਰਟੀ ਨਾਲ ਮਾੜਾ ਜੁੜੇ, ਉਦੋਂ ਸਾਡਾ ਕੰਮ।
ਓਕੇ।
ਸਹੀ ਗੱਲ।
ਹਾਂਜੀ ਬਾਬਾ ਸਰਜੀਤ ਸਿੰਘ ਜੀ, ਤੁਸੀਂ ਦੱਸੋ ਆਪਣਾ ਕੀ ਨਾਮ ਆ, ਕਿਵੇਂ ਆ? ਇਹ ਬਾਬਾ ਜੀ ਜਿਹੜੀ ਗੱਲ ਕਰਦੇ ਆ ਵੋਟ ਦੀ, ਚਾਹੇ ਮੇਰਾ ਬਾਈ ਕਰ ਰਿਹਾ, ਚਾਹੇ ਤੁਸੀਂ ਕਰ ਰਹੇ ਹੋ, ਕਿਹੋ ਜਿਹਾ ਤੁਹਾਡਾ ਅੱਗੇ ਦਾ ਰਵੱਈਆ ਸੀ? ਬੜੇ ਕਰਮਾਂ ਵਾਲੇ ਆ, ਅੱਜ ਤਾਂ ਮਾਨ ਸਾਹਿਬ ਦੀ ਸਾਹਮਣੇ ਫੋਟੋ ਵੀ ਆ ਰਹੀ ਆਪਣੇ ਵਿੱਚ, ਐਂ ਲੱਗਦਾ ਜਿਵੇਂ ਪਰਿਵਾਰ ਸਮੇਤ ਮਾਨ ਸਾਹਿਬ ਦੇ ਨਾਲ ਅਸੀਂ ਜੁੜੇ ਹੋਏ ਹਾਂ। ਤਾਂ ਉਹ ਗੱਲ ਬਾਅਦ ਚ ਕਰਨੀ ਹੈ। ਤੁਹਾਨੂੰ ਉਮਰ ਦੇ ਹਿਸਾਬ ਤੇ ਤੁਹਾਡਾ ਵੋਟ ਪਾਉਣ ਦਾ ਤਜਰਬਾ, ਤੁਹਾਨੂੰ ਕੰਮ ਲੈਣ ਦਾ ਤਜਰਬਾ, ਉਹਦੇ ਬਾਰੇ ਤੁਸੀਂ ਦੋ ਲਾਈਨਾਂ ਬੋਲਣਾ। ਪਹਿਲਾਂ ਤਾਂ ਨਾਮ ਦੱਸਣਾ, ਪਿੰਡ ਦਾ।
ਨਾਮ ਮੇਰਾ ਸਰਜੀਤ ਸਿੰਘ ਜੀ, ਪਿੰਡ ਆਸਣ ਤੇ ਜ਼ਿਲ੍ਹਾ।
ਅੱਛਾ।
ਜਿਵੇਂ ਬਾਬਾ ਜੀ ਉਹਨਾਂ ਨੇ ਗੱਲ ਕਰਦੇ ਨੇ ਪਏ ਬਈ ਮੈਂ ਹੁਣ ਆਪਾਂ ਆਏ ਹਾਂ ਇੱਥੇ, ਜਿਵੇਂ ਸ਼ਮਸ਼ਾਨ ਘਾਟ ਵੇਖਿਆ ਨਾ, ਬਹੁਤ ਮਨ ਖੁਸ਼ ਹੋਇਆ ਇੱਥੇ ਵੇਖ ਕੇ।
ਤੁਸੀਂ ਉਧਰ ਬੈਠੋ। ਹਾਂ, ਤੁਸੀਂ।
ਜਿਵੇਂ ਜਗ੍ਹਾ ਬਣੀ ਹੈ ਮੋਟਰਸਾਈਕਲਾਂ ਵਾਸਤੇ ਵੱਖਰੀ, ਗੱਡੀਆਂ ਵਾਸਤੇ ਵੱਖਰੀ, ਕੁਰਸੀਆਂ ਬਹਿਣ ਵਾਸਤੇ, ਤੇ ਉੱਤੇ ਜਿਹੜੇ ਆਪਣੇ ਬਣੇ ਜਿੱਥੇ ਸਤਿਕਾਰ ਕਰਦੇ ਆ ਉੱਤੇ।
ਹਾਂਜੀ। ਹਾਂ।
ਬਹੁਤ ਵਧੀਆ ਮਨ ਵੇਖ ਕੇ ਖੁਸ਼ ਹੋਇਆ, ਪਰ ਸਾਡੇ ਫਿਰੋਜ਼ਪੁਰ ਪਿੰਡ ਆਸਣ ਚੱਲਦੇ।
ਬਾਬਾ ਜੀ, ਗੱਲ ਵੋਟਾਂ ਦੀ ਚੱਲਦੀ ਹੈ।
ਹਾਂ।
ਗੱਲ ਜਿੱਥੇ ਜਗ੍ਹਾ ਖੁੱਲੀ ਹੈ, ਸ਼ਮਸ਼ਾਨ ਘਾਟ ਉੱਥੇ ਖੁੱਲਾ ਹੈ।
ਹਾਂ।
ਜਿੱਥੇ ਥੋੜੀ ਜਗ੍ਹਾ ਉੱਥੇ ਥੋੜੀ ਹੈ। ਸ਼ਮਸ਼ਾਨ ਘਾਟ ਦੀ ਗੱਲ ਨਹੀਂ, ਗੱਲ ਵੋਟਾਂ ਦੀ ਆ।
ਗੱਲ
ਅਸੀਂ 76 ਸਾਲ ਤੋਂ ਵੋਟਾਂ ਪਾਉਂਦੇ ਆਏ ਆ। ਵੋਟ ਪਾਉਣ ਵਾਲਾ ਸਾਨੂੰ ਕਿਹੜੀ ਜਗ੍ਹਾ ਤੇ ਰੱਖਦਾ, ਕਿੰਨਾ ਮਾਣ ਕਰਦਾ, ਕਿੰਨਾ ਵਜਨ ਕਰਦਾ, ਇਹ ਗੱਲ ਆ।
ਵੋਟਾਂ ਹੁਣ ਆਪਾਂ ਇਹ ਗੱਲ ਉੱਥੇ ਹੀ ਆਉਣੀ ਵੀ ਵੋਟਾਂ ਤਾਂ ਦੇ ਦੀ ਦੀਆਂ, ਪਾ ਦੀ ਦੀਆਂ, ਤੇ ਪਰ ਵੀ ਇਹਨਾਂ ਵੇਖਿਆ ਵੀ ਆਣ ਕੇ ਕਿ ਮੌਕਾ ਗਰੀਬਾਂ ਦੇ ਵੇਖ ਲਓ, ਜੇ ਗਰੀਬਾਂ ਦਾ ਮਸਲਾ, ਗਰੀਬਾਂ ਦੀਆਂ ਜਿਹੜੀਆਂ ਨਾ ਵੇਖ ਲਓ, ਗਲੀਆਂ ਨਾਲੀਆਂ ਵੇਖ ਲਓ, ਤੇ ਜਿਹੜੇ ਥੱਲੇ ਲੋਕ ਉਹਨਾਂ ਦਾ ਵੇਖ ਲਓ, ਵੋਟ ਲੈ ਜਾਂਦੇ ਆ, ਆਣ ਕੇ ਉਹਨਾਂ ਕਦੀ ਇਹ ਨਹੀਂ ਵੇਖਿਆ ਵੀ ਕੀ ਹਾਲ ਗਰੀਬਾਂ ਦਾ।
ਹਾਂ।
ਮੌਕਾ ਵੇਖੋ ਚੱਲ ਕੇ ਪਿੰਡ।
ਤੁਸੀਂ ਜਿਹੜਾ ਬਾਬਾ ਜੀ ਇੱਕ ਦੋ ਤਿੰਨ ਵਾਰ ਬੋਲ ਗਏ ਉਹ ਗਰੀਬਾਂ ਦਾ ਹਾਲ, ਗਰੀਬਾਂ ਦਾ ਹਾਲਾਤ। ਪਹਿਲੀ ਤਾਂ ਗੱਲ ਆ ਕਿ ਗਰੀਬ ਜਿਹੜਾ ਹੈਗਾ, ਗਰੀਬ ਆਪਣਾ ਸਮਝ ਨਹੀਂ ਬਣਾਉਂਦਾ ਸਾਡੇ ਨਾਲ ਕੀ ਹੁੰਦਾ ਹੈ ਨਾ, ਉਹ ਗਰੀਬੀ 'ਚ ਹੀ ਉਲਝਿਆ ਪਿਆ।
ਹਾਂ
ਦੂਸਰੀ ਗੱਲ ਇਹ ਆ ਕਿ ਅਸੀਂ ਵੋਟਾਂ ਦੀ ਬਾਰ-ਬਾਰ ਗੱਲ ਕਰਦੇ ਆ। ਸਾਡੇ ਬਜ਼ੁਰਗ ਇਕੱਠ 'ਚ ਬੈਠਦੇ ਆ ਤੇ ਮੁੱਛਾਂ ਨੂੰ ਵੱਟ ਚੜਾਉਂਦੇ ਆ, ਮੇਰੀ ਅਕਾਲੀ ਪਾਰਟੀ ਹੈ। ਇੱਕ ਬਜ਼ੁਰਗ ਕਹਿੰਦਾ ਜੀ ਮੇਰੀ ਕਾਂਗਰਸ ਪਾਰਟੀ। ਉਹਨਾਂ ਦੋਵਾਂ ਨੇ ਵਾਰੀ ਵੱਟਾ ਕੀਤਾ ਸੀ, ਐਤਕੀ ਤੇਰੀ ਵਾਰੀ ਹੈ, ਐਤਕੀ ਮੇਰੀ ਵਾਰੀ ਹੈ, ਹੈਨਾ।
ਹਾਂ, ਬਾਰੀ ਇਹ ਐਵੇਂ ਹੀ।
ਤਾਂ ਪਰ ਵੇਖੋ, ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ ਤੇ ਕਹੀ ਵੀ ਆ ਵੀ ਜਿਹੜਾ ਬੰਦਾ ਵੋਟ ਪਾਉਂਦਾ, ਭਾਵੇਂ ਉਹਦੀਆਂ 10 ਵੋਟਾਂ, ਭਾਵੇਂ ਉਹਦੀਆਂ 50 ਵੋਟਾਂ, ਭਾਵੇਂ 100 ਵੋਟ ਆ, ਭਾਵੇਂ 1000 ਵੋਟ ਆ, ਵੋਟ ਦੀ ਕੋਈ ਵੈਲਿਊ ਨਹੀਂ ਹੈ, ਉਹਦਾ ਕੋਈ ਕੰਮ ਨਹੀਂ ਹੁੰਦਾ।
ਨਹੀਂ ਨਹੀਂ,
ਮਾਤਾ ਜੀ, ਇੱਕ ਮਿੰਟ ਬਾਹਰ ਖੜਨਾ ਤਾਂ, ਇੱਕ ਮਿੰਟ ਬਾਹਰ, ਉਹਦਾ ਕੋਈ ਵੈਲਿਊ ਨਹੀਂ ਹੈ, ਹੈਨਾ। ਪਰ ਜਿਹੜਾ ਬੰਦਾ ਪੈਸੇ ਦਿੰਦਾ, ਉਹਨਾਂ ਦੇ ਕੰਮ ਹੁੰਦੇ ਆ।
ਹਾਂ, ਉਹਨਾਂ ਦੀ ਹੋਣੀ।
ਅਸੀਂ ਪਿਛਲੀਆਂ ਦੋ ਦਰਖਾਸਤਾਂ ਤੋਂ ਮਾਨ ਸਾਹਿਬ ਨੂੰ ਅੱਗੇ ਲਾਇਆ ਸੀ।
ਉਹਨਾਂ ਦੀ।
ਹੁਣ ਮਾਨ ਸਾਹਿਬ ਨੇ ਆਪਣਾ ਭਰੋਸਾ ਦਵਾਇਆ ਸੀ, ਚੰਦ ਦਿਨਾਂ 'ਚ ਚਿੱਟਾ ਬੰਦ, ਰੇਤਾ ਬੰਦ, ਬਲੈਕ ਬੰਦ, ਹੈ ਨਾ। ਹਰ ਇੱਕ ਔਰਤ ਨੂੰ ਘਰ ਦੇ ਵਿੱਚ 1000 ਰੁਪਈਆ ਮਿਲਿਆ, ਹੈ ਨਾ। ਕੀ ਹੋ ਗਿਆ ਚਿੱਟਾ ਬੰਦ?
ਨਾ, ਉਹ ਤੋਂ ਜ਼ਿਆਦਾ ਹੋ ਗਿਆ।
ਨਹੀਂ। ਕੀ ਔਰਤਾਂ ਦੇ ਖਾਤੇ 'ਚ ਪੈਸੇ ਆਉਣ ਲੱਗ ਪਏ? ਫਿਰ ਜਿਹੜੀ ਸਰਕਾਰ ਆਉਂਦੀ ਆ, ਉਹੋ ਹੀ ਸਾਨੂੰ ਮਿੱਠੇ ਲਾਰੇ ਲਾ ਦਿੰਦੀ ਆ, ਉਹੋ ਗੱਲ ਕਰਦੀ ਆ। ਮੇਰੀ ਵੱਡੀ ਭੈਣ ਆਈ ਆ, ਮੈਂ ਉਹਨੂੰ ਵੀ ਦੱਸਾਂਗਾ ਕੈਮਰਾਮੈਨ ਜੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਆਪਣਾ ਜੀ?
ਕਾਗਜ਼ਾਂ ਤੇ ਜਸਵਿੰਦਰ ਕੌਰ।
ਓਕੇ। ਅੱਛਾ। ਜਸਵਿੰਦਰ ਕੌਰ ਭੈਣ, ਬਾਪੂ ਸਾਡਾ ਦੁਖੀ ਹੋਇਆ ਪਿਆ ਵੀ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਉਣੀ ਆ, ਉਹ ਸਾਡੀ ਗੱਲ ਨਹੀਂ ਸੁਣਦੇ, ਮੋੜ ਦਿੰਦੇ। ਅਸੀਂ ਅੱਕ ਗਏ ਵੋਟਾਂ ਪਾ ਪਾ। ਤੁਸੀਂ ਇਹਨਾਂ ਬਾਰੇ ਕੋਈ ਰਾਏ ਦੇ ਸਕਦੇ ਹੋ ਵੀ ਇਹ ਗੱਲ ਸਹੀ ਕਹਿੰਦੇ?
ਹਾਂ, ਸਹੀ ਕਹਿੰਦੇ, ਸਹੀ ਕਹਿੰਦੇ।
ਇਵੇਂ ਹੀ ਆ? ਅੱਛਾ, ਚਲੋ।
ਪਤਾ ਜੀ ਇਹਨਾਂ ਨੂੰ।
ਤੁਹਾਨੂੰ ਇਸ ਗੱਲ ਦਾ ਪਤਾ ਹੈ, ਲੇਕਿਨ ਜਦੋਂ ਵੋਟਾਂ ਫੇਰ ਆਉਂਦੀਆਂ, ਫੇਰ ਹਾਰ ਲੈ ਕੇ ਆਪਾਂ ਉਹਨਾਂ ਦੇ ਅੱਗੇ ਖੜੇ ਹੁੰਦੇ ਹਾਂ।
ਹਾਂ।
ਹੈਨਾ? ਢੋਲ ਹੋਵੇ, ਭੰਗੜੇ ਸਾਡੇ ਲੋਕ ਪਾਉਂਦੇ ਆ।
ਹਾਂ।
ਸਫਾਈ ਸਾਡੇ ਲੋਕ ਕਰਦੇ ਆ, ਟੈਂਟ ਲੱਡੂਆਂ ਨਾਲ ਤੋਲਦੇ ਆ, ਸਾਡੇ ਲੋਕ ਤੋਲਦੇ ਆ, ਇਕੱਠ ਸਾਡੇ ਲੋਕ ਕਰਦੇ ਆ, ਨਾਅਰੇ ਸਾਡੇ ਲੋਕ ਕਰਦੇ ਆ।
ਲੱਡੂ ਵੀ ਵੰਡਦੇ ਆ।
ਫਿਰ ਅਸੀਂ ਆਪ ਆਪਣੇ ਆਪ ਨੂੰ ਕਹੀਏ ਅਸੀਂ ਬੇਵਕੂਫ ਹਾਂ ਕਿ ਉਹ ਸਾਨੂੰ ਬੇਵਕੂਫ ਬਣਾ ਕੇ ਚਲੇ ਜਾਂਦੇ ਆ।
ਬਣਾ ਕੇ।
ਬਣਾ ਕੇ ਚਲੇ। ਨਹੀਂ।
ਸਾਡੇ
ਹਾਂ।
ਸਾਡੇ ਪੰਜਾਬ ਦੇ ਵਿੱਚ ਬਾਦਲ ਸਾਹਿਬ ਦੇ ਮੁੰਡੇ ਨੇ ਫਿਰੋਜ਼ਪੁਰ ਪਾਰਲੀਮੈਂਟ ਦਾ MP ਖੜਿਆ ਸੀ। ਕਹਿੰਦਾ ਬਈ ਮੈਨੂੰ ਤੁਸੀਂ ਵੋਟਾਂ ਪਾ ਕੇ ਜਿਤਾ ਦਿਓ।
ਬਸ ਆਪਾਂ ਸ਼ਾਰਟ 'ਚ ਗੱਲ ਕਰਨੀ ਆ।
ਹਾਂ, ਮੈਨੂੰ ਜਿਤਾ ਦਿਓ, ਮੈਂ ਫਿਰੋਜ਼ਪੁਰ ਜ਼ਿਲ੍ਹੇ ਦੀ ਨੁਹਾਰ ਬਦਲ ਦੂੰਗਾ।
ਹਾਂ।
ਉਹਨੇ ਐਸੇ ਐਸੇ ਕੰਮ ਕੀਤੇ, ਉਹਨੇ ਬਾਦਲ ਦੀ ਵੀ ਨੁਹਾਰ ਬਦਲਤੀ ਆ।
ਚਲੋ ਬਸ ਸ਼ਾਰਟ ਆ, ਬਸ ਅੱਜ ਨਹੀਂ।
ਹਾਂ।
ਚਲੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਨਾਮ ਪ੍ਰਧਾਨ ਬੱਗਾ ਸਿੰਘ ਆ, ਫਿਰੋਜ਼ਪੁਰ ਤੋਂ ਆਇਆ।
ਹਾਂ।
ਲਗਭਗ 2004 ਤੋਂ ਅਸੀਂ ਕੰਮ ਕਰਦੇ ਹਾਂ ਮਜ਼ਦੂਰਾਂ ਦੇ ਹੱਕ 'ਚ। ਤੇ ਲਗਭਗ ਮਨਰੇਗਾ ਤੇ ਜ਼ਿਆਦਾ ਜ਼ੋਰ ਦਿੱਤਾ ਹੋਇਆ, ਬਹੁਤ ਪਿੰਡਾਂ 'ਚ ਚੱਲਦਾ। ਹੁਣ ਤੁਹਾਡੇ ਏਰੀਏ ਮੁੱਦਕੀ ਦੇ ਵਿੱਚ ਮੰਗ ਕੀਤੀ ਸੀਗੀ ਇੱਥੇ, ਤਾਂ ਇੱਥੋਂ ਸ਼ੁਰੂਆਤ ਕੀਤੀ। ਉਸ ਤੋਂ ਬਾਅਦ ਅਸੀਂ ਮਮਦੋਟ ਦੇ ਵਿੱਚ ਬਹੁਤ ਵੱਡਾ ਇਕੱਠ ਕਰ ਗਏ ਹਾਂ। ਉਸ ਤੋਂ ਬਾਅਦ ਮੱਲਾਂ ਦੇ ਇਕੱਠ ਕਰ ਗਏ ਹਾਂ। ਲੇਕਿਨ ਮੈਂ ਤੁਹਾਡੇ ਸਾਰਿਆਂ ਤੋਂ ਇੱਕ ਸਹਿਮਤੀ ਲਾਂਗਾ ਕਿ ਜਿਹੜੀ ਚੀਜ਼ ਆਪਦੇ ਹੱਕ ਆ, ਉਹ ਇਕੱਠੇ ਹੋ ਕੇ ਮਿਲਦੀ ਆ ਕਿ ਘਰੇ ਬੈਠਿਆਂ ਮਿਲਦੀ ਆ?
ਨਹੀਂ, ਘਰੇ ਬੈਠਿਆਂ ਨਹੀਂ ਮਿਲਦੀ, ਇਕੱਠੇ ਹੋ ਕੇ।
ਇਕੱਠੇ ਹੋ ਕੇ ਮਿਲਦੀ।
ਗਿਆਨ ਨੂੰ ਨਹੀਂ ਇਕੱਠੇ ਹੋਏ ਮਿਲਣੀ।
ਤਾਂ ਫਿਰ ਮੇਰੀ ਤਾਂ ਫਿਰ ਬੇਨਤੀ ਆ, ਇਸ ਏਰੀਏ ਦੇ ਵਿੱਚ ਤੁਸੀਂ ਸਾਥ ਦਿਓ, ਮਹੀਨੇ 'ਚ ਇੱਕ ਦਿਨ ਆਪਦੇ ਹੱਕਾਂ ਲਈ ਇਕੱਠੇ ਹੋਵੋ। ਬੱਚੇ ਅੱਗੇ ਲੱਗੇ ਆ, ਸ਼ਾਬਾ ਸ਼ਾਬਾ ਕਰਕੇ ਇਕੱਠੇ ਹੋ ਕੇ ਆਪਣੀ ਤਾਕਤ ਬਣਾ ਲਓ, ਜਿਹਦੇ ਵਿੱਚ ਤੁਹਾਨੂੰ ਇਹ ਵੋਟਾਂ ਵਾਲੀਆਂ ਮੁਸ਼ਕਲਾਂ ਦੀ ਕੋਈ ਸਮੱਸਿਆ ਨਹੀਂ ਆਏਗੀ, ਕੋਈ ਰਾਸ਼ਨ ਦੀ ਸਮੱਸਿਆ ਨਹੀਂ ਆਏਗੀ, ਕੋਈ ਸ਼ਗਨ ਸਕੀਮ ਦੀ ਸਮੱਸਿਆ ਨਹੀਂ ਆਏਗੀ। ਤਾਂ ਸਾਥ ਦੇਣ ਦੀ ਲੋੜ ਆ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।